ਮਾਵਲਾ ਸਾਰਾ ਜੀ ਇੱਕ ਝਗੜਾ ਹੋਇਆ ਤਿੰਨ ਵਿਅਕਤੀ ਆਏ ਜੀ ਹਾਂ ਸਾਰਾ ਤਿੰਨ ਵਿਅਕਤੀ ਆਏ ਆ ਇਹ ਜਗਹ ਨੇ ਆ ਤੇ ਆ ਇਹਨਾਂ ਦਾ ਝਗੜਾ ਹੋਇਆ ਵਾ ਹਰੀ ਬ੍ਰਦਰ ਆਏ ਆਏ ਕੋਰ ਖਾਲਸਾ ਤੋਂ ਡਾਕਟਰ ਸਾਹਿਬ ਮੈਡੀਕਲ ਕਾਂਡੇ ਰਾਂ ਦਾ ਜੋ ਵੀ ਮੈਡੀਕਲ ਰਿਪੋਰਟ ਆਊਗੀ ਉਹਦੇ ਹਿਸਾਬ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਛਾੜ ਕੋਲ ਕੋਮਲ ਜੀ ਆਏ ਜੀ ਵਿਕਰਮ ਜੀ ਆਏ ਵਾਸੀ ਇੱਥੋਂ ਦੇ ਮਕਾਨ ਮਰੇਨੇ ਦੇ ਰਮੇਸ਼ਰ ਧਾਮ ਦੇ ਮੰਦਰ ਗੁਰੂ ਨਾਲ ਕੋਲ ਆਏ ਆਏ ਇਹਨਾਂ ਡਾਕਟਰ ਸਾਹਿਬ ਕਰ ਰਹੇ ਆ ਜੋ ਵੀ ਸੱਟਾਂ ਲੱਗੀਆਂ ਨੇ ਇਹਦੇ ਮੈਲਕੀਤਾ ਜਾ ਰਿਹਾ ਵਾ ਜੋ ਵੀ ਕਾਨੂੰਨੀ ਕਰੇ ਹੋਗੀ ਆਪਾਂ ਉਹ ਕਰ ਦਾਂਗੇ ਰਿਜ਼ਲਟ ਕੱਲ ਆਉਣਾ ਇਹਨਾਂ ਦਾ ਇਹ ਇਥੇ ਲਿਖਿਆ ਹੋਇਆ ਚੌਕੀ ਕੋੜ ਖਾਲਸਾ ਜਿੱਦਾਂ ਕੋ ਡਾਕਟਰ ਆਇਆ ਵਾ ਕੋਈ ਕੋੜ ਖਾਲਸਾ ਦਾ ਮਲਾਜਮ ਆਇਆ ਇੱਥੇ ਪਰ ਇੱਥੇ ਤੇ ਆਇਆ ਉਹਨਾਂ ਨੇ ਆਉਣਾ ਦਾ ਡਾਟ ਘਟਦਾ ਜੀ ਉਹਨਾਂ ਨੇ ਉਹਨਾਂ ਨੇ ਆਉਣਾ ਜੀ ਕਾਰਜ ਹੁਣ ਤੋਂ ਵਾਦਾ ਉਹਨਾਂ ਦਾ ਕਹਿਣਾ ਮਤਲਬ ਸਾਨੂੰ ਖਤਰਾ ਹੈ ਹੋਈ ਕਿ ਨਾਮ ਆਸੇ ਕੋੜ ਮੈਰਿਜ ਕਰਾਈ ਹੋਈ ਔਰ ਇਹ ਕਰਕੇ ਝਗੜਾ ਹੋਇਆ ਸਾਰਾ ਸਰ ਇਹ ਇਹ ਮੈਟਰ ਮੈਨੂੰ ਨਹੀਂ ਪਤਾ ਜੀ ਮੈਂ ਇੱਥੇ ਤਾਂ ਗਾਰ ਦਿੱਤੇ ਹਾਂ ਮੈਂ ਤਾਂ ਜੋ ਆਇਆ ਮੈਂ ਮੈਡੀਕਲ ਕਰਾਇਆ ਨਾ ਤੁਹਾਡਾ ਤਲਾਕ ਕਰ ਦਿੱਤੀ ਕੀ ਤੁਹਾਡੇ ਵਿਲੋਪ ਹਾਂਜੀ ਹਾਂ ਵਿਕਰਾਂਤ ਭਾਜੀ ਵਿਕਰਾਂਤ ਕਿੱਥੋਂ ਦਾ ਰਹਿਣ ਵਾਲਾ ਹੈ ਭਾਈ ਗੁਣਾਣਾਪੁਰੇ ਰਹਿਣ ਵਾਲਾ ਆ ਕੀ ਗੱਲ ਹੈ ਨਾ ਮੈਂ 15 ਵੇ ਭਾਈ ਮੈਂ ਨਾ ਮਹੀਨਾ ਪਹਿਲਾਂ ਕੋਡ ਮੈਰੀ ਕਰਾਈ ਸੀ ਲਵ ਮੈਰੀ ਕਰਾਈ ਸੀ ਠੀਕ ਆ ਜੀ ਤੇ ਮੈਂ ਐਸਸੀ ਸਾਹ ਨੂੰ ਬੇਸ਼ਵੀ ਹੋਇਆ ਸੀ ਠੀਕ ਆ ਕੋਰਟ ਚ ਗਿਆ ਸੀ ਸਟੇਓ ਦੇ ਲਈ ਦਿੱਤੀ ਸੀ ਤੇ ਇਹਦੇ ਘਰਦਿਆਂ ਨੂੰ ਬੜਾ ਮਨਾਉਣ ਦੀ ਕੋਸ਼ਿਸ਼ ਕੀਤੀ ਹੱਥ ਜੋੜ ਕੇ ਮਨਾਉਣ ਦੀ ਮਹੀਨਾ ਪਹਿਲੇ ਅਰਦਾਸ ਕੀਤੀ ਸਾਡੇ ਦੋਨਾਂ ਦਾ ਵਿਆਹ ਵਿਆਹ ਕਰ ਦੋ ਚੁੰਨੀ ਚਾਹੇ ਸਾਨੂੰ ਕੁੜੀ ਦੇ ਦਿਓ ਆਪਾਂ ਮਕਾਨ ਆਪਣਾ ਵੇਚ ਕੇ ਚਲ ਜਾਵਾਂਗੇ ਇਹਦੇ ਘਰਦਿਆਂ ਨੇ ਬਿਲਕੁਲ ਨਹੀਂ ਸੁਣੀ ਮੇਨੇ ਬਾਰੇ ਮੈਂ ਕੁੜੀ ਨੇ ਮੇਕੋ ਆਗੇ ਕਹਿੰਦੀ ਮੈਂ ਤੇਰ ਨਾਲ ਵਿਆਹ ਕਰਾਣਾ ਤੇ ਮੈਂ ਆਪਾਂ ਦੋਨਾਂ ਨੇ ਮਿਲ ਕੇ ਅਜਮ ਜਣਾ ਵਿਆਹ ਕਰਵਾ ਲਿਆ ਤੇ ਮੇਰੇ ਫਾਦਰ ਸਾਹਿਬ ਤੇ ਹੈ ਨਹੀਂ ਕੱਲੇ ਮਦਰ ਮਦਰ ਹੀ ਹੈਗੇ ਨੇ ਠੀਕ ਹੈ ਜੀ ਅੱਜ ਆਪਾਂ ਘਰ ਕੇ ਆਪਣਾ ਥੋੜਾ ਸਮਾਨ ਲੈਣ ਕਿ ਚਲੋ ਆਪਾਂ ਕਿਤੇ ਹੋਟਲ ਜਾਂਦੇ ਆ ਤੇ ਇਹਨਾਂ ਇੱਕ ਤਿੰਨੇ ਭਰਾ ਐ ਕੋਠੇ ਕੰਦਰ ਤੋੜ ਕੇ ਆਏ ਠੀਕ ਆ ਦਾਤ ਲੈ ਕੇ ਆਏ ਡੈਸ਼ਬੋਰਡ ਲੈ ਕੇ ਆਏ ਠੀਕ ਆ ਇਟਾ ਵੀ ਕੋਠੋ ਚੁੱਕ ਕੇ ਲੈ ਕੇ ਆਏ ਮੇਰੇ ਸਿਰ ਸਿਰ ਪਾੜਿਆ ਇਹਨਾਂ ਨੇ ਅੰਨ ਕਰੀ ਹੱਡੀ ਤੋੜਤੀ ਆ ਦੰਦ ਮੇਰੇ ਤੋੜਤੇ ਆ ਭਾਜੀ ਮੇਰੇ ਗਲੇ ਚ ਚੈਨੀ ਪਈ ਸੀ ਉਹ ਵੀ ਲਾ ਕੇ ਲੈ ਗਿਆ ਮੈਂ ਗੋਟੀ ਨੂੰ ਚਾਣਾ ਟੋਪਸ ਪਾਇਆ ਸੀ ਪਹਿਲੀ ਜੀਵਨ ਜੀ ਵਿਆਹ ਹੋਇਆ ਉਹ ਟੋਪਸ ਵੀ ਲੈ ਗਿਆ ਮੇਰਾ ਫੋਨ ਦੋਨੇ ਫੋਨ ਖੋ ਕੇ ਲੈ ਗਿਆ ਜਿਪ ਚ ਨਗਰ ਪਿਆ ਉਹ ਵੀ ਲੈ ਗਿਆ ਸਭ ਕੁਝ ਲੈ ਗਿਆ ਮਦਦ ਆ ਮਾਰਾ ਬੜਾ ਬੁਰਾ ਹਾਲ ਉਹਨਾਂ ਦੇ ਹਾਲੇ 2 ਮਹੀਨੇ ਪਹਿਲੇ ਹਾਰ ਦਾ ਅਪੀਸ਼ਨ ਆ ਪਾਪਰ ਅਟੈਕ ਹੋ ਗਿਆ ਸੀ ਉਹ ਪਛਾਣੀ ਪਾਇਆ ਮਦਰ ਨੂੰ ਅਟੈਕ ਹੋਇਆ ਉਹਦੇ ਮਾਹ ਸਟੈਂਟ ਪੁਵਾਏ ਜੇ ਪੈਸੇ ਤੇ ਲਾ ਮੇ ਕੋਈ ਇੱਕ ਵੀ ਨਹੀਂ ਹੈਗਾ ਇਸ ਟਾਈਮ ਰੀਡ ਦੀ ਹੱਡੀ ਤੋੜਤੀ ਉਹਨਾਂ ਦੀ ਕਿਤੀ ਕੋਣ ਸੀ ਮੇਰੇ ਤਿੰਨੇ ਸਾਲੇ ਹੈਗੇ ਨੇ ਠੀਕ ਹੈ ਸੁਨੀਲ ਆਕਾਸ਼ ਅਨੇਸ਼ ਠੀਕ ਹੈ ਉਹ ਵੀ ਗੁਣਾਣਪੁਰੇ ਦੇ ਰਹਿਣ ਵਾਲੇ ਹੈਗੇ ਨੇ ਠੀਕ ਹੈ ਗਲੀ ਨੰਬਰ 15 ਤੇ ਚੌਥਾ ਸਾਡੇ ਨਾਲ ਸਾਡਾ ਗਵੰਡੀਗਾ ਸੀ ਜਿਹਦਾ ਨਾਮ ਹੋਗਾ ਉਹਦਾ ਨਾਮ ਕੀ ਕਹਿੰਦੇ ਹੋ ਮਾ ਕਿੱਥੇ ਰਹਿੰਦਾ ਉਹ ਉਹ ਸਾਡੇ ਨਾਲ ਹੀ ਰਹਿੰਦਾ ਵਾ ਸਾਜਨਾ ਨਾਮ ਮੁੰਡੇ ਦਾ ਠੀਕ ਆ ਉਹਨੇ ਹੀ ਸਾਡੇ ਘਰ ਦੀ ਪਹਿਲਾਂ ਹੀ ਦੁਕਾਨ ਤੜਾਈ ਹੋਈ ਕਿ ਜਦੋਂ ਆਣਗੇ ਤੇ ਕੋਠੇ ਥਾਣੀ ਆਇਓ ਉਹ ਵੀ ਸਾਡੇ ਨਾਲ ਉਹ ਵੀ ਨਾਲ ਹੀ ਆਇਆ ਸੀ ਉਥਾ ਟੱਪ ਗਿਆ ਇਹ ਹੁਣ ਕੀ ਮੰਗਦਾ ਹੁਣ ਸਾਡੇ ਅਸੀਂ ਮੰਗਾ ਤੁਹਾਨੂੰ ਬੇਨਤੀ ਕੀਤੀ ਜਾਵੇ ਸਾਨੂੰ ਸਾਡੇ ਘਰੋਂ ਘਰੋਂ ਬੇਦਦ ਹੋਏ ਹੋਏ ਆ ਤੁਹਾਨੂੰ ਆਪਣੇ ਘਰ ਜਾ ਦਿੱਤਾ ਜਾਵੇ ਤੇ ਤੁਸੀਂ ਆਪਣਾ ਜਿਹੜਾ ਸਟੇਟੋਰਡ ਲਿਤਾ ਸੀ ਕੋਈ ਹਾਈ ਕੋਰਟ ਤੇ ਰੱਟ ਪਾਈ ਸੀ ਕਿ ਨਾਮ ਰਮਨ ਮੈਂ ਮਲਾਜ਼ਮ ਤੇ ਹੀ ਰਹਾ ਹਾਂ ਜੀ ਸਰ ਮੈਂ ਰੱਟ ਪਾਈ ਸੀ ਠੀਕ ਹੈ ਹਾਈ ਕੋਰਟ ਵੀ ਗਿਆ ਸੀ ਠੀਕ ਹੈ ਜੀ ਮੈਂ ਚੌਂਕੀ ਗਿਆ ਸੀ ਉੱਥੇ ਮੈਨੂੰ ਕਹਿੰਦੇ ਸੀ ਕਿ ਜੇ ਤੂੰ ਪ੍ਰੋਟੈਕਸ਼ਨ ਲੈਣੀ ਹੈ ਤਾਂ ਰੁਪਿਆ ਲੱਖ ਲੱਖ ਰੁਪਿਆ ਸਾਡੇ ਤਨਖਾਹਾਂ ਵਾਂਗੀਆਂ ਤੂੰ ਭਰ ਦੇਗਾ ਮੈਂ ਕਿਹਾ ਮੈਂ ਗਰੀਬ 10000 ਰੁਪਿਆ ਨੌਕੀ ਕਰਨ ਵਾਲਾ ਇਕੱਲੇ ਆਪਣੀ ਮਾਂ ਪਾਪ ਨਾਲ ਨਾਮ ਪਤਾ ਤਾਂ ਨਹੀਂ ਨਾਂ ਨਹੀਂ ਮੈਨੂੰ ਪਤਾ ਜੀ ਸਰਦਾਰ ਜੀ ਹੈਗਾ ਲੰਬਾ ਜਿਹਾ ਬੋਲਦਾ ਬੜਾ ਔਖਾ ਸੀ ਹਾਂ ਜੀ ਸਰ ਪਛਾਣਾਂਗੇ ਸਰ ਜ਼ਰੂਰ ਪਛਾਣਾਂਗੇ ਤੁਸੀਂ ਮੰਗ ਕਰਦੇ ਹੁੰਦੀ ਤਾਂ ਨਹੀਂ ਹੋਣਾ ਸੀ ਬਿਲਕੁਲ ਨਹੀਂ ਹੋਣਾ ਸੀ ਪਰ ਹੋਣਾ ਉਹ ਐਦਾਂ ਕੀਤਾ ਇਹਨੇ ਉਹਨਾਂ ਨੇ ਗਏ ਨਹੀਂ ਉਹ ਕਹਿੰਦੇ ਤੁਸੀਂ ਕਿਰਾਇਆ ਕਿਤੇ ਲੈ ਲਓ ਮੈਂ ਕਹਾ ਭਾਈ ਸਾਨੂੰ ਇੱਕ ਦਿਨ ਦਾ ਵਕਤ ਦੇ ਦਿਓ ਫੇਰ ਹੀ ਕਿਰਾਇਆ ਤੇ ਜਾਵਾਂਗੇ ਮਹੀਨਾ ਆਪਾਂ ਬਾਹਰ ਲੱਗੇ ਆ ਪੈਸਾ ਤੇ ਲੱਤ ਨੂੰ ਪਤਾ ਅੱਗੇ ਨਹੀਂ ਕੰਮ 10000 ਰੁਪਏ ਕਮਾਉਣ ਵਾਲੇ ਰੋਏ ਕਿੱਥੋਂ ਠੀਕ ਹਾਂਜੀ ਕੀ ਗੱਲ ਹੋਈ ਹੈ ਤੁਹਾਡੇ ਨਾਲ ਕਿਰੋ ਵਿਆਹ ਹੈ ਤੁਹਾਡਾ ਸੇ ਸਾਡਾ ਵਿਆਹ ਹੋਇਆ ਸੀ 7 ਅਪ੍ਰੈਲ ਨੂੰ ਤੇ ਇਹ 7 ਤਰੀਕ ਨੂੰ ਸਾਨੂੰ ਇੱਕ ਮਹੀਨਾ ਹੋਇਆ ਨਾ ਤੇ ਘਰ ਦੇ ਮੇਰੇ ਮੰਦੇ ਨਹੀਂ ਸੀ ਤੇ ਅੱਜ ਮੈਂ ਆਪਣੇ ਘਰ ਗਈ ਹਾਂ ਤੇ ਇਹਨਾਂ ਨੇ ਮੈਨੂੰ ਮੇਰੇ ਘਰ ਵਾਲੇ ਨੂੰ ਤੇ ਮੇਰੀ ਮਦਰ ਇਨ ਲਾ ਨੂੰ ਬਹੁਤ ਕੁੱਟਿਆ ਮੇਰੇ ਘਰ ਵਾਲੇ ਨੂੰ ਮਾਰਨ ਦੀ ਕੋਸ਼ਿਸ਼ ਵੀ ਕੀਤੀ ਮੇਰੇ ਸਿਰ ਤੇ ਇੱਟ ਮਾਰੀ ਆ ਮੇਰੀ ਮਦਰ ਇਨ ਲਾ ਨੂੰ ਵੀ ਬਹੁਤ ਮਾਰਿਆ ਇਹਨਾਂ ਨੇ ਉਹ ਹਾਰਡ ਪੇਸ਼ੈਂਟ ਹੈਗੀ ਐ ਇਹਨਾਂ ਨੇ ਮਾਰਿਆ ਮੇਰੇ ਬ੍ਰਦਰਸ ਨੇ ਅੱਛਾ ਮੇਰੇ ਭਰਾ ਭਰਾਵਾਂ ਨੇ ਮਾਰਿਆ ਇਹਨਾਂ ਨੂੰ ਘਰ ਵਿੱਚ ਆ ਕੇ ਇਹਨਾਂ ਨੇ ਮਾਰਿਆ ਘਰ ਦੇ ਅੰਦਰ ਕਿੱਥੇ ਮੈਰਿਜ ਕੀਤੀ ਸੀ ਸਾਂ ਅਈ ਦਿੱਲੀ ਮੈਰਿਜ ਕਰਾਈ ਸੀ ਕੋਰਟ 'ਚ ਕੋਰਟ ਦੇ ਵਿੱਚ ਹਾਂਜੀ ਆਰਡਰ ਹੈਗੇ ਸਾਡੇ ਕੋਲ ਹਾਂਜੀ ਬਿਲਕੁਲ ਹੈਗੇ ਸਾਡੇ ਕੋਲ ਆਰਡਰ ਹੈਗੇ ਸਾਰੇ ਆਰਡਰ ਹੈਗੇ ਸਾਡੇ ਕੋਲ ਕੀ ਤੁਸੀਂ ਮੰਗ ਕੀਤੀ ਸੀ ਪੁਲਿਸ ਵੱਲੋਂ ਹਾਂ ਜੀ ਅਸੀਂ ਮੰਗ ਕੀਤੀ ਸੀ ਅਹੀ ਕਚਹਿਰੀ ਵੀ ਗਏ ਸੀ ਉਹ ਇੱਥੇ ਗਏ ਸੀ ਥਾਣੇ 'ਚ ਥਾਣੇ ਵਾਲਿਆਂ ਨੂੰ ਵੀ ਕਿਹਾ ਸੀ ਕਿ ਤੁਸੀਂ ਸਾਡੇ ਨਾਲ ਚਲੋ ਉਹਨਾਂ ਨਾਲ ਗੱਲ ਕਰੋ ਕਿ ਤੁਸੀਂ ਐਦਾਂ ਕੁਝ ਕਰਨਾ ਨਹੀਂ ਗਾ ਤੇ ਉਹ ਸਾਡੇ ਨਾਲ ਗਏ ਨਹੀਂ ਤੇ ਉਹ ਕਹਿੰਦੇ ਕਿ ਜੇ ਤੁਹਾਨੂੰ ਸਟੇ ਚਾਹੀਦਾ ਵਾ ਤੇ ਤੁਸੀਂ ਸਾਡੀ ਲੱਖ ਲੱਖ ਰੁਪਏ ਤਨਖਾਹ ਭਰ ਦੋਗੇ ਅਸੀਂ ਅੱਜ ਕਮਿਸ਼ਨਰ ਦਫ਼ਤਰ ਵੀ ਗਏ ਸੀ ਉਹਨਾਂ ਨੂੰ ਵੀ ਐਪਲੀਕੇਸ਼ਨ ਪਾ ਕੇ ਆਏ ਅੱਜ ਤੇ ਕਿੰਨੇ ਤੁਹਾਨੂੰ ਕਿਹਾ ਲੱਖ ਰੁਪਏ ਦੇਣ ਲਈ ਸਰ ਉੱਥੇ ਜਿਹੜਾ ਮੁਲਾਜ਼ਮ ਬੈਠੇ ਨੇ ਉਹਨਾਂ ਨੇ ਕਿਹਾ ਤਾਂ ਨੂੰ ਮੈਂ ਮਲਾਇਮਾ ਦੀ ਪਛਾਣ ਹੈ ਜਾਂ ਨਾਮ ਪਤਾ ਉਹਨਾਂ ਦਾ ਹਾਂਜੀ ਨਾਮ ਨਹੀਂ ਪਤਾ ਮੈਨੂੰ ਪਛਾਣ ਹੈਗੀ ਹੈ ਉਹਨਾਂ ਦੀ ਹੋਰ ਕੀ ਤੁਹਾਡਾ ਨੁਕਸਾਨ ਹੋਇਆ ਹੋਰ ਸਾਡੇ ਚੈਨੀ ਮੇਰੇ ਹਸਬੰਦ ਦੀ ਗਈ ਹੈ ਮੇਰੇ ਕੰਨ 'ਚ ਮੇਰੀ ਵਾਲੀਆਂ ਨਹੀਂ ਹੈਗੀਆਂ ਅੱਛਾ ਹਾਂਜੀ ਔਰ ਤੁਸੀਂ ਕੀ ਮੰਗ ਕਰਦੇ ਹੋ ਕਿ ਮੈਨੂੰ ਮੇਰੇ ਘਰ ਵਾਲਿਆਂ ਨੂੰ ਤੇ ਮੇਰੀ ਮਦਰ-ਇਨ-ਲॉ ਨੂੰ ਇਨਸਾਫ ਚਾਹੀਦਾ ਬਸ ਤੁਹਾਡੇ ਮਦਰ-ਇਨ-ਲਾਂ ਦਾ ਕੀ ਲਾਜ ਕਿੰਨਾ ਕੁ ਹਵਾ ਸੀਰੀਅਸ ਅੱਗੇ ਸੀਰੀਅਸ ਹੈ ਬਹੁਤ ਜ਼ਿਆਦਾ ਸੀਰੀਅਸ ਹੈ ਡਾਕਟਰ ਵੀ ਹੱਥ ਨਹੀਂ ਲਾ ਰਹੇ ਉਹਨਾਂ ਨੂੰ